ਠੀਕ ਆ ਜੀ।
ਸੰਧੂ ਸਾਹਿਬ ਆ ਵੇਖੋ,
ਆਹ ਦੇਖੋ, ਆਹ ਅਗਲੇ ਥਣਾਂ ਦੀ ਤੁਸੀਂ ਥੋੜੀ ਜਿਹੀ ਚਵਾਈ ਵੇਖ ਲਓ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਤੇ ਬੌਲੇ ਤੇ ਚੱਲ ਰਹੀ ਆ, ਕੋਈ ਭਰਾ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ।
ਪੋਲੀ ਬਹੁਤ ਜ਼ਿਆਦੀ ਹੈ ਜੀ। ਜੇ ਕਰਾਉਣਾ ਜੀ ਫਿਰ 1000 ਹੋਰ ਡਾ ਦਿਓ।
ਵੇਖੋ ਸ਼ਾਹ ਨੂੰ ਕਿਤੇ ਰਗੜਾ ਰੁਗੜਾ ਵੱਜਦਾ ਫਿਰ ਬੱਸ ਕਰਦੇ ਆ।
65,000 ਦੀ ਸੰਧੂ ਸਾਹਿਬ ਜਾਣ ਦੇ ਤੋਂ ਤਾਂ ਬਾਹਾਂ ਖੜੀਆਂ ਜੀ।
ਅੱਛਾ, ਜਿਹੜੇ ਸੂਬਿਆਂ ਦਾ ਸੰਦੀਪ ਕਿੰਨੀ ਕੁ ਦਿੱਤੀ ਸ਼ਾਇਦੀ ਉਹਨਾਂ ਨੇ ਵੀਰਾਂ ਨੇ?
18 ਕਿਲੋ ਦਾ ਰਿਕਾਰਡ ਸੰਧੂ ਸਾਹਿਬ ਰਿਹਾ, 18-19 ਕਿਲੋ।
ਹਾਂਜੀ ਸੀਗੀ ਵੀ ਬੂਰੀ ਮੱਝ ਜਦੋਂ ਵੀ ਦੋਸਤੋ ਨਿਕਲੇ ਤੇ ਜ਼ਰੂਰ ਦੱਸਿਓ, ਠੀਕ ਆ। ਤੇ ਇੱਕ ਜਰਸੀ ਵੈੜ ਦੋਸਤੋ ਦਿਖਾਵਾਂਗੇ ਤੁਹਾਨੂੰ, ਨਸਲ ਬਰੀਡ ਦੇ ਵਿੱਚ ਪੂਰੀ ਆ, ਠੀਕ ਆ ਜੀ। ਜਰਸੀ ਵੈੜ ਆ, ਗੱਬਣ ਆ, ਦੋ ਵੈੜਾਂ ਗੱਬਣ ਤੇ ਮੱਝਾਂ ਜਿਹੜੀਆਂ ਦੋਸਤੋ ਝੋਟੀਆਂ ਦੋਵੇਂ ਸੂਈਆਂ ਨੇ ਬਿਲਕੁਲ ਤਾਜ਼ੀਆਂ। ਇਹ ਚਾਰ ਪਸ਼ੂ ਆ, ਚੌਂ ਪਸ਼ੂਆਂ ਦੀ ਡਿਟੇਲ ਵੀਰ ਸੰਦੀਪ ਤੋਂ ਆਪਾਂ ਹਰ ਵਾਰ ਦੀ ਤਰ੍ਹਾਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ 19 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਪਸ਼ੂ ਦੋਸਤੋ ਜਿੰਨੇ ਵੀ ਤੁਹਾਨੂੰ ਦਿਖਾਉਣੇ ਆ, ਜਿਹੜਾ ਕੋਈ ਪਸ਼ੂ ਵੀਰ ਗੱਭਣ ਲੈ ਕੇ ਜਾਂਦਾ, ਹਰ ਵਾਰ ਆਪਣੀ ਬੇਨਤੀ ਹੁੰਦੀ ਆ ਸਾਰੇ ਭਰਾਵਾਂ ਦੇ ਅੱਗੇ ਵੀ ਦੋ ਟਾਈਮ ਚੋਲੋ ਚਾਹੇ ਤਿੰਨ ਟਾਈਮ ਚੋਲੋ, ਠੀਕ ਆ ਜੀ। ਤੇ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਸੋਇਆ ਸੋਇਆ ਪਸ਼ੂ ਦੋ ਟਾਈਮ ਨਹੀਂ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਜ਼ਰੂਰ ਕੀਤੀ ਜਾਵੇ, ਠੀਕ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਸੰਦੀਪ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੰਦੀਪ, ਕੀ ਹਾਲ ਚਾਲ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਹੋਰ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਠੀਕ ਠਾਕ ਜੀ। ਅੱਛਾ ਵੀਰ ਸੰਦੀਪ, ਚਾਰ ਪਸ਼ੂ ਅੱਜ ਆਪਣੇ ਕੋਲ ਵਿਕਾਊ ਆ ਵੀਰੇ?
ਹਾਂਜੀ, ਚਾਰ ਹੈ ਜੀ, ਦੋ ਵਹਿੜਾਂ ਤੇ ਦੋ ਝੋਟੀਆਂ ਸੂਈਆਂ ਜੀ।
ਠੀਕ ਹੈ ਜੀ।
ਹਾਂਜੀ, ਬੂਰੀ ਮੱਝ ਸੂਈ ਆ ਸੰਧੂ ਸਾਹਿਬ, ਅਜੇ ਘੰਟਾ ਡੇਢ ਘੰਟਾ ਆ।
ਇੱਕ ਆ ਬੂਰੀ ਮੱਝ ਇੱਧਰ ਖੜੀ ਆ ਆਪਣੇ ਕੋਲ।
ਚੰਗੇ ਰਿਕਾਰਡ ਵਾਲੀ ਮੈਂਹ ਆ ਜੀ, ਲਈ ਵੀ ਆਪਾਂ ਨਾਰਲੀ ਏਰੀਏ ਚੋਂ ਹੀ ਆ ਤੇ ਬਹੁਤ ਰਿਕਾਰਡ ਵਾਲੀ ਮੈਂਹ ਆ ਜੀ।
ਠੀਕ ਆ ਜੀ, ਠੀਕ ਹੈ ਜੀ। ਆਹ ਠੀਕ ਹੈ ਜੀ।
ਹਾਂਜੀ
ਆ ਬੂਰਾ ਰਵਾ ਜ਼ਿਆਦਾਤਰ ਫਿਰ ਹੈ ਹੀ ਆਪਣੇ ਇੱਧਰਲੇ ਪਿੰਡਾਂ ਦੇ ਵਿੱਚ।
ਹਾਂ ਹਾਂਜੀ ਹਾਂਜੀ
ਲਓ ਦੋਸਤੋ, ਇੱਕ ਮੱਝ ਤੁਹਾਨੂੰ ਦਿਖਾ ਦਾਂਗੇ ਆਪਾਂ ਸਟਾਰਟਿੰਗ ਤੋਂ, ਠੀਕ ਆ ਜੀ। ਸ਼ੁਰੂਆਤ ਇਸੇ ਮੱਝ ਤੋਂ ਕਰ ਲੈਂਦੇ ਆ। ਬੂਰੀ ਮੱਝ ਆ ਦੋਸਤੋ, ਨੀਲੀ ਦੇ ਵਿੱਚ ਆ। ਬਾਕੀ ਮਾਰਕਿੰਗ ਜਿੰਨੀ ਵੀ ਹੈਗੀ ਆ, ਪੂਰੇ ਕਰੈਕਟਰ ਆ, ਤੁਸੀਂ ਆ ਵੇਖ ਸਕਦੇ ਜੀ, ਠੀਕ ਆ। ਅੱਛਾ ਸੰਦੀਪ, ਹੁਣ ਕਿੰਨਾ ਕੁ ਟਾਈਮ ਪਹਿਲਾਂ ਸੂਈ?
ਸੰਧੂ ਸਾਹਿਬ ਇਹਨੂੰ ਘੰਟਾ ਘੰਟਾ ਡੇਢ ਘੰਟਾ ਹੋਇਆ, ਅਜੇ ਜੇਰ ਪਾਉਣੀ ਬਾਕੀ ਆ।
ਘੰਟਾ ਡੇਢ ਕੁ ਹੋਇਆ। ਠੀਕ ਹੈ ਜੀ,
ਘੰਟਾ ਡੇਢ ਘੰਟੇ ਹੋਇਆ ਕੱਟੀ ਨੂੰ ਜਨਮ ਦਿੱਤਾ ਜੀ ਇਹਨੇ।
ਠੀਕ ਹੈ ਜੀ। ਤੇ ਸੂਆ ਕਿੰਨਵਾਂ ਜੀ?
ਤੇ ਬਾਕੀ ਨਹੀਂ ਸੂਆ ਤੀਜਾ ਜੀ, ਚਾਹੇ ਆਪਦੇ ਆਪ ਦਾ ਕੋਈ ਚੌਥਾ ਮੰਨ ਲੈ, ਤੀਜੇ ਸੂਏ ਆਪਾਂ ਨੂੰ ਵੀਰਾਂ ਜਿਨ੍ਹਾਂ ਦੇ ਲਈ ਜਿਨ੍ਹਾਂ ਤੋਂ ਉਹਨਾਂ ਤੀਜੇ ਕਿਹਾ ਜੀ।
ਲਓ ਜੀ, ਠੀਕ ਹੈ ਜੀ। ਆਹ ਮਗਰ ਕੱਟੀ ਹੈ ਦੋਸਤੋ, ਠੀਕ ਹੈ ਜੀ।
ਕੱਟੀ ਆ ਗਈ ਜੀ।
ਫੀਮੇਲ ਕਾਫ ਨੂੰ ਜਨਮ ਦਿੱਤਾ। ਤੇ ਤੀਜਾ ਸੂਆ, ਚਾਹੇ ਕੋਈ ਵੀਰ ਚੌਥਾ ਮੰਨ ਲਏ ਤੀਜਾ ਮੰਨ ਲਏ, ਉਹ ਆਪਣੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਠੀਕ ਹੈ ਜੀ, ਸੂਬਿਆਂ ਦੇ ਵਿੱਚ ਖਾਸ ਤੌਰ ਤੇ। ਤੇ ਬਾਕੀ ਥੋੜਾ ਬਹੁਤਾ ਚੋਇਆ ਜਾਇਆ ਵੀਰ ਬੋਲਾ।
ਸੰਧੂ ਸਾਹਿਬ ਅਜੇ ਨਹੀਂ ਚੋਇਆ, ਅਜੇ ਧਾਰਾਂ ਮਾਰ ਕੇ ਵੇਖਿਆ, ਚੋਣ ਪੱਕੀ ਨਿਕਲੀ ਆ।
ਠੀਕ ਹੈ ਜੀ।
ਬਾਕੀ ਐਵੇਂ ਝੂਠ ਮਾਰਨ ਨੂੰ ਮਾਰੀ ਜਾਈਏ ਕਿ 2 ਕਿਲੋ ਚੋਇਆ 4 ਕਿਲੋ ਚੋਇਆ, ਅਜੇ ਸੂਕੇ ਹਟੀ ਜੀ।
ਆ ਸੂ ਕੇ ਹਟੀ ਆ।
ਹਾਂਜੀ ਹਾਂਜੀ
ਲਓ ਦੋਸਤੋ, ਨਾਲ ਦੀ ਨਾਲ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਤਸੱਲੀ ਜ਼ਰੂਰ ਕਰਾ ਦਾਂਗੇ। ਇੱਕ ਵਾਰੀ ਥਣ ਥੁਣ ਪ੍ਰੋਪਰ ਵਰ ਦੇ, ਕੋਈ ਭੂਰ ਫੁਹਾਰਾ ਤੁਹਾਨੂੰ ਉਹ ਚੈੱਕ ਹੋ ਜਾਊਗਾ, ਠੀਕ ਹੈ ਜੀ।
ਠੰਡੀ ਧੀਰੀ ਬੜੀ ਜ਼ਿਆਦੀ ਆ। ਬਾਕੀ ਸੰਧੂ ਸਾਹਿਬ ਆ ਵੇਖੋ,
ਆਹ ਦੇਖੋ, ਆਹ ਅਗਲੇ ਥਣਾਂ ਦੀ ਤੁਸੀਂ ਥੋੜੀ ਜਿਹੀ ਚਵਾਈ ਵੇਖ ਲਓ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਤੇ ਬੌਲੇ ਤੇ ਚੱਲ ਰਹੀ ਆ, ਕੋਈ ਭਰਾ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ।
ਪੋਲੀ ਬਹੁਤ ਜ਼ਿਆਦੀ ਹੈ ਜੀ। ਸੰਧੂ ਸਾਹਿਬ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਭਾਰ ਪਾਵੇ ਮੈਂ ਥਣ ਥਣ ਚ ਵਾਧ ਘਾਟ ਹੋਵੇ ਤਾਂ ਆਪਣੀ ਫੁੱਲ ਗਰੰਟੀ ਹੈ। ਜਿਹੜਾ ਵੀਰ ਇੱਥੋਂ ਚੋ ਕੇ ਤਸੱਲੀ ਕਰਕੇ ਖੜੂਗਾ, ਉਹ ਆਪਦੀ ਜਿੱਦਾਂ ਮਰਜ਼ੀ ਨਰਕ ਪਰਖ ਤਸੱਲੀ ਕਰਕੇ ਲੈ ਜੇ, ਉਹ ਅਗਲੇ ਦੀ ਜ਼ਿੰਮੇਵਾਰੀ ਹੋਊਗੀ ਜੀ।
ਠੀਕ ਆ ਜੀ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਲੈ ਵੀ ਸੰਦੀਪ ਖੋਲ ਦੇ ਵੀਰ, ਇੱਕ ਵਾਰੀ ਤੋਰ ਦਈਏ।
ਹਾਂਜੀ
ਲਓ ਦੋਸਤੋ, ਬਿੱਲੀ ਮਣਕੀ ਅੱਖ ਆ, ਬੱਲਾ ਮੱਥਾ, ਠੀਕ ਆ ਜੀ। ਤੇ ਚਾਰੇ ਖੁਰ ਧੁੱਪੇ ਆ। ਤੇ ਜਿੱਦਾਂ ਵੀਰ ਨੇ ਦੱਸਿਆ ਵੀ ਨਾਰਲੀ ਪਿੰਡੋਂ ਇਹ ਮੱਝ ਨਿਕਲੀ ਆ।
ਬਾਕੀ ਵਜਨ ਵੱਟਾ ਬੜਾ ਸੰਧੂ ਸਾਹਿਬ, ਅਜੇ ਸੂਸ ਬਾਜੇ ਆ ਗਈ ਮੈਂ, ਵਜਨ ਲੋਡ ਵਾਲੀ ਹੈ।
ਆਹ ਦੇਖੋ ਜੀ, ਸੋ ਜਸਟ ਦੋਸਤੋ ਹੁਣ ਕੋਈ ਘੰਟਾ ਜਾਂ ਕਹਿ ਲਓ, ਚਾਹੇ ਕੋਈ ਅੱਧਾ ਘੰਟਾ ਕਹਿ ਲਓ ਜਾਂ ਕੋਈ ਡੇਢ ਘੰਟਾ ਕਹਿ ਲਓ, ਇੰਨਾ ਕੁ ਸਮਾਂ ਹੋਇਆ ਜੇ ਸੂਈ ਨੂੰ, ਜੇਰ ਜੂਰ ਪੈਣੀ ਬਾਕੀ ਆ। ਬਾਕੀ ਤੁਸੀਂ ਲੜ ਲੂੜ ਵੇਖ ਸਕਦੇ ਜੇ ਮਗਰ, ਠੀਕ ਆ ਜੇ ਜੇਰ ਪੈ ਜਾਊਗੀ ਉਹਦੀ ਤੁਸੀਂ ਡਿਟੇਲ, ਠੀਕ ਹੈ ਜੀ, ਆਫਟਰ ਅਪਲੋਡਿੰਗ ਵੀਡੀਓ ਤੁਸੀਂ ਲੈ ਸਕਦੇ ਜੇ, ਠੀਕ ਆ।
ਸੰਧੂ ਸਾਹਿਬ, ਜਿਹੜੇ ਵੀਰਾਂ ਤੋਂ ਲਈ ਆ, ਪਹਿਲੇ ਦੂਜੇ ਸੂਏ ਦਾ ਰਿਕਾਰਡ 15 ਕਿਲੋ ਦਾ, 16 ਦਾ ਦੱਸਿਆ ਜੀ ਵੀਰਾਂ ਨੇ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਤੀਜਾ ਸੂਆ ਸੂਈ ਆ, ਬਾਕੀ ਚੰਗਾ ਦੁੱਧ ਪਾ ਦੂਗੀ, ਥਣ ਥੁਣ ਬਹੁਤ ਚੰਗਾ ਲੱਗਾ ਜੀ।
ਠੀਕ ਹੈ ਜੀ।
ਹਾਂਜੀ, ਤਿਲਾਂ ਵਾਲੀ ਬੂਰੀ ਆ ਗਈ ਜੀ, ਨੀਲੀ 'ਚ ਵੀ ਆਉਂਦੀ ਆ ਪਿਓਰ ਸੰਧੂ ਸਾਹਿਬ।
ਬੂਰੀ ਆ ਤਿਲਾਂ ਵਾਲੀ ਹੈ। ਲਓ ਦੋਸਤੋ ਬੂਰੀ ਨੀਲੀ ਆ, ਨਾਲ ਦੀ ਨਾਲ ਤਿਲਾਂ ਵਾਲੀ ਆ, ਠੀਕ ਆ। ਆਹ ਦੇਖੋ, ਸੋ ਬਾਕੀ ਦੋਸਤੋ ਸੂਸਵਾ ਦੇ ਵਿੱਚ ਇੱਕ ਵਾਰੀ ਪਸ਼ੂ ਆਇਆ, ਠੀਕ ਆ। ਢਾਂਚਾ ਢੂੰਚਾ ਮੱਝ ਦਾ ਚੰਗਾ ਤੇ ਸੋਹਣੇ ਪੇੜੇ ਪਿੱਠ ਪੁੜੇ ਦੇ ਵਿੱਚ, ਲਾਲ ਰੱਤੀ ਬੂਰੀ ਆ।
ਵਜਨ ਲੋਡ ਬਹੁਤ ਹੈ ਸੰਧੂ ਸਾਹਿਬ। ਬਾਕੀ
ਹਾਂ
ਬੰਦ ਗਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਹਰ ਇੱਕ ਚੀਜ਼ ਦੋਸਤੋ, ਹਰ ਇੱਕ ਕੁਆਲਿਟੀ ਇਹਦੇ 'ਚ ਮਿਲ ਜੂਗੀ ਤੁਹਾਨੂੰ। ਬੂਰੀ ਆ, ਨੀਲੀ ਆ, ਤਿਲਾਂ ਵਾਲੀ ਆ ਤੇ ਲਾਲ ਰੱਤੀ ਵੀ ਆ, ਠੀਕ ਆ ਜੀ।
ਸੰਧੂ ਸਾਹਿਬ, ਇਹੋ ਜਿਹੇ ਪਸ਼ੂ ਬਹੁਤ ਘੱਟ ਮਿਲਦੇ ਆ। ਚਲੋ ਕਾਲੀਆਂ ਮਈਆਂ ਤੇ ਮਿਲ ਹੀ ਜਾਂਦੀਆਂ ਮੋਹਰਾਂ ਦੀਆਂ, ਜਿਹੜਾ ਬੂਰਾ ਜਾਨਵਰ ਆ, ਪੂਰੀ ਨੀਲੀ ਚ ਆ ਜਾਣੀ, ਉਹ ਬਹੁਤ ਜ਼ਿਆਦਾ ਘੱਟ ਮਿਲਦੀ ਹੈ ਜੀ।
ਹਾਂ ਬਿਲਕੁਲ ਜੀ। ਆਹ ਅੱਖਾਂ ਦੋਸਤੋ ਦੋਨੋਂ ਤੁਸੀਂ ਦੇਖ ਲਓ, ਆਹ ਮਾਰਕਿੰਗ ਆ, ਦੋਵੇਂ ਅੱਖਾਂ ਵਾਈਟ ਆ, ਬਿੱਲੀਆਂ ਬੋਲੀਆਂ ਅੱਖਾਂ, ਠੀਕ ਹੈ ਜੀ। ਸੋ ਉਲਟ ਬਹਿਣੀ ਵਾਲੀ ਸਾਈਡ ਤੋਂ ਥਣ ਵੇਖ ਲਓ ਇੱਕ ਵਾਰੀ, ਤੇ ਲੰਬੇ ਥਣ, ਵਿਰਲ ਬੁਰਲ ਆਪਸੀ ਥਣਾਂ ਦੀ ਬਹੁਤ ਚੰਗੀ ਆ।
ਸਫਾਈ ਮਗਰੋਂ ਬਹੁਤ ਜ਼ਿਆਦਾ ਸੰਧੂ ਸਾਹਿਬ। ਬਾਕੀ
ਆਹ ਦੇਖੋ ਜੀ, ਠੀਕ ਹੈ ਜੀ। ਲੈ ਵੀ ਸੰਦੀਪ ਵੀਰੇ, ਕੀ ਕਰਦੇ ਆ ਡਿਮਾਂਡ, ਕਿੱਥੋਂ ਤੱਕ ਦੇ ਦਾਂਗੇ?
ਸੰਧੂ ਸਾਹਿਬ, ਮੈਂ ਤਾਂ ਚਲੋ ਕਰਨ ਨੂੰ ਜਿੰਨਾ ਮਰਜ਼ੀ ਮੁੱਲ ਕਰ ਲਈਏ, ਮੁੱਲ ਆਪਾਂ ਜਾਇਜ਼ ਹੀ ਕਰਨਾ ਬਿਲਕੁਲ।
ਹੂੰ ਹੂੰ
ਆਪਾਂ ਨੂੰ ਚਲੋ 1000 1500 ਬਚ ਗਿਆ, 2000 ਤੇ ਆਪਾਂ ਸੰਧੂ ਸਾਹਿਬ ਦੇ ਦੇਣੀ ਹੈ।
ਹਾਂਜੀ
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਇੱਕ 10 ਕਰੀਏ, ਇੱਕ 5 ਕਰੀਏ, ਹਾਂ ਨਾ ਹੀ ਲੱਖ ਰੁਪਈਏ ਦੀ ਮੈਂ ਦੇ ਦਈਏ ਜੀ।
ਹਾਂਜੀ, ਲੱਖ ਦੀ ਵੀ ਕਰ ਦਈਏ ਖੁੱਲਾ ਜਿੰਨਾ ਵੀ ਹੋ ਸਕਦਾ, ਵਿੱਚੋਂ ਗੁੰਜਾਇਸ਼ ਹੋਣੀ ਚਾਹੀਦੀ ਬਿਲਕੁਲ ਨਾਰਮਲ ਜਿਹਾ ਦੇ।
ਹਾਂਜੀ ਸੰਧੂ ਸਾਹਿਬ, 100 ਰੁਪਈਆ ਛੋੜ ਹੀ ਹੋਣੀ ਹੈ, 96,000 ਦੀ ਮੈਂ ਦੇ ਦਾਂਗੇ। ਹਾਂ ਜੱਸ ਨੂੰ ਹੀ ਹੁਣ ਤੇ ਕਸਰ ਨਹੀਂ ਰਹਿਣ ਦੀ ਤੇ ਹੋਰ 1000 ਛੱਡ ਦੇਣੇ, 95 ਦੀ ਜਾਣ ਦੋ।
ਯੈਸ ਨੋ ਹੀ ਆ। ਆਹ
ਦੱਸੋ ਕੁਝ ਹੋਣਾ ਸੰਧੂ ਸਾਹਿਬ, ਬਾਹਰੋਂ ਨਹੀਂ ਮਿਲਣੀ ਮੈਨੂੰ ਇੰਨੇ ਦੀ।
ਲੈ ਵੀ ਆ, ਖੁਸ਼ ਹੀ ਖੁਸ਼ ਆ। ਬਿਲਕੁਲ ਜੀ ਬਿਲਕੁਲ।
ਬਾਕੀ ਵਜਨ ਲੋਡ ਵਾਲੀ ਆ, ਲੱਖ ਲੱਖ ਸਵਾ ਸਵਾ ਲੱਖ ਨੂੰ ਸੰਧੂ ਸਾਹਿਬ ਮਈਆਂ ਵਿਕੰਦੀਆਂ ਆਮ,
ਲਓ ਦੋਸਤੋ 95,000 ਦੀ ਤੁਹਾਨੂੰ ਮਿਲ ਜੂਗੀ, ਮਗਰ ਵੀ ਕੱਟੀ ਆ। ਸੋ ਇਹ ਵੀ ਵਾਧੇ ਬੰਦੀ ਆ ਵੀ ਕਿਸੇ ਵੀਰ ਨੇ ਇੱਕ ਚਲੋ ਸ਼ੌਂਕ ਨਾਲ ਬੱਚਾ ਕੋਈ ਸਾਂਭ ਲੂਗਾ, ਕੱਟੀ ਆ ਮਗਰ, ਠੀਕ ਆ।
ਤੇ ਦੁੱਧ ਵੀ ਸੰਧੂ ਸਾਹਿਬ ਚੰਗਾ ਕੱਢੂਗੀ ਮੈਂ ਬਾਕੀ।
ਤੇ ਆ ਬਿਲਕੁਲ।
ਹਾਂਜੀ,
ਲਓ ਦੋਸਤੋ ਨੀਲੀ ਦੇ ਵਿੱਚ ਬੂਰੀ ਇਹ ਆਪਾਂ ਤੁਹਾਨੂੰ ਦਿਖਾਉਣੀ ਸੀ, ਬਹੁਤ ਸੋਹਣੀ ਚੰਗੀ ਮੱਝ ਆ, ਵਜਨ ਵੱਟੇ ਵਾਲੀ ਆ, ਪੂਰੀ ਵਜਨ ਲੋਡ ਵਾਲੀ ਆ ਤੇ ਪਸੰਦ ਆਊਗੀ। ਬਾਕੀ ਇੱਥੇ ਆਣ ਕੇ ਆਪਣੀ ਇੱਕ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਨਰਕ ਫਰਕ ਆ ਕੇ ਤਸੱਲੀ ਪੂਰੀ ਕਰਨ ਜਿਹੜੇ ਵੀਰ ਨੇ ਵੀ ਲੈਣੀ ਸੰਧੂ ਸਾਹਿਬ।
ਆ ਜਿੱਦਾਂ ਬਿਲਕੁਲ ਜੀ। ਅੱਗੇ ਸੰਦੀਪ ਸੈਕਿੰਡ ਨੰਬਰ ਤੇ ਝੋਟੀ, ਦੂਜਾ ਨੂੰ ਝੋਟੀ ਆ ਗਈ ਹੈ।
ਇਹ ਝੋਟੀ ਆ ਗਈ ਦੂਜਾ ਸੂਆ। ਹਾਂਜੀ,
ਲਓ ਵੀ ਇਹ ਵੀ ਸੂਈ ਹੈ ਨਾ।
ਸੂਈ ਆ ਸੰਧੂ ਸਾਹਿਬ,
ਲਓ ਦੋਸਤੋ ਇਹ ਝੋਟੀ ਕਰੋ ਚੈੱਕ ਤੁਸੀਂ, ਸੋਹਣਾ ਕੱਦ ਕਾਠ ਆ। ਕੱਦ ਕਾਠ ਵਾਲੇ ਪਾਸੇ ਦੋਸਤੋ ਇੱਕ ਵਾਰੀ ਜ਼ਿਕਰ ਕਰਦੇ ਨੇ, ਪੂਰੀ ਵੱਡੀ ਆ, ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਇੱਕ ਰੰਗ ਬਿਲਕੁਲ ਬਲੈਕ ਆਹ।
ਪਤਲੀ ਚਮੜੀ ਸੰਧੂ ਸਾਹਿਬ ਬਿਲਕੁਲ।
ਮਗਰੋਂ ਥਣ ਦੇ ਬਾਅਦ ਤੁਸੀਂ ਵੇਖੋ, ਵਿਰਲਾਂ ਵਿੱਥਾਂ ਵੀ ਬਹੁਤ ਸੋਹਣੀਆਂ ਕਾਫੀ ਸੋਹਣਾ ਦੋਸਤੋ ਵੰਡ ਦੇ ਉੱਪਰ ਥਣ ਲੱਗਾ ਤੇ ਚਾਰੇ ਥਣਾਂ ਦੀ ਸਪੇਸ ਵੰਡ ਚੰਗੀ ਹੈ। ਇਹਨੂੰ ਸੰਦੀਪ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ, ਇਹਨੂੰ 10-12 ਦਿਨ ਹੋਏ ਸੂਈ ਨੂੰ, ਕੱਟੀ ਮਗਰੇ ਜੀ ਇਹਦੇ।
ਹਾਂਜੀ, ਲਓ ਜੀ, ਮਗਰ ਕੱਟੀ ਹੈ ਦੋਸਤੋ।
ਹਾਂਜੀ, ਕੱਟੀ ਦੀ ਬੇਲ ਬੂਲ ਵੇਖੋ ਕਿੱਡੀ ਲੰਮੀ ਆ, ਚੰਗੇ ਸੀਮਨ ਦੀ ਕੱਟੀ ਆ, ਦੂਜਣ ਝੋਟੀ ਆ ਜੀ।
ਠੀਕ ਹੈ ਜੀ। ਆਪ ਦੂਜਣ ਝੋਟੀ ਹੈ।
ਬਾਕੀ ਥਣ ਥੁਣ ਬੜਾ ਚੰਗਾ ਲੱਗਾ, ਚਵਾਈ ਬਹੁਤ ਚੰਗੀ ਲੱਗੀ ਸੰਧੂ ਸਾਹਿਬ ਇਹਨੂੰ।
ਲਓ ਵੀ ਦੂਜੇ ਸੂਬੇ।
ਹਾਂਜੀ, ਇੱਕ ਨੰਬਰ ਚਵਾਈ ਲੱਗੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਤੁਸੀਂ 10 ਕਿਲੋ ਹੋਣਾ ਇਸ ਵਕਤ ਵੀ 9 ਕਿਲੋ ਜਿਹੜਾ ਐਗਜ਼ੈਕਟ ਜਿਹੜਾ ਨਿਕਲ ਜੂ ਚੋਣ ਦੇ ਵਿੱਚ।
9 ਕਿਲੋ ਮੰਨ ਕੇ ਸੌਦਾ ਕਰੇ ਜਿਹੜੇ ਵੀਰ ਨੇ ਕਰਨਾ, ਦੁੱਧ 10 ਹੀ ਹੋਊਗਾ। ਐ ਸੰਧੂ ਸਾਹਿਬ ਲੀਟਰ ਮਰਾ ਦਾਂਗੇ ਆਪਾਂ, ਹੁਣ ਦੱਸੋ ਕਿਵੇਂ।
ਲਓ ਦੋਸਤੋ, ਐਗਜ਼ੈਕਟ ਜਿਹੜਾ 9 ਲੀਟਰ ਚੋਣ ਦੇ ਵਿੱਚ ਆ, ਉਹ ਬਿਲਕੁਲ ਤੁਹਾਨੂੰ ਦੱਸ ਦਿੱਤਾ ਵੀ 9 ਲੀਟਰ। ਕੱਦ ਕੁੱਦ ਬਹੁਤ ਸੋਹਣਾ ਦੋਸਤੋ, ਢਾਂਚਾ ਬਹੁਤ ਸੋਹਣਾ ਹੈ ਝੋਟੀ ਦਾ। ਵੇਲ ਬੂਲ ਵੀ ਤੁਸੀਂ ਵੇਖੋ ਸਪੈਸ਼ਲ ਆ, ਲੰਬੀ ਵੀ ਪੂਰੀ ਆ, ਉੱਚੀ ਵੀ ਪੂਰੀ ਆ।
ਸਿੰਗੀ ਵੇਖੋ ਸੰਧੂ ਸਾਹਿਬ ਲੱਗੀ ਨਿੱਕੀ,
ਤੇ ਸਭ ਤੋਂ ਜਿਹੜੀ ਮੇਨ ਗੱਲ ਆ ਤੁਸੀਂ ਸਿੰਗੀ ਬਹੁਤ ਛੋਟੀ, ਬਿਲਕੁਲ ਪਤਲਾ ਸਿੰਗ ਆ, ਛੋਟਾ ਗੁਲਾਈ ਦੇ ਵਿੱਚ ਨਿੱਕਾ ਸਿੰਗ, ਠੀਕ ਆ। ਸੋ ਫੱਬਦੀ ਫੁੱਬਦੀ ਬਹੁਤ ਪਈ ਆ ਝੋਟੀ, ਸਿੰਗਲ ਹੱਡੀ ਦੇ ਵਿੱਚ ਆ ਤੇ ਥਣ ਦੇ ਵਿੱਚ ਬਹੁਤ ਸਾਫ ਸੁਥਰੀ, ਠੀਕ ਆ ਜੀ। 9 ਕਿਲੋ ਦੁੱਧ ਜਿਹੜਾ ਕਿਸੇ ਭਰਾ ਨੇ ਬਾਲਟੀ ਦੇ ਵਿੱਚ ਦੁੱਧ ਪੈਂਦਾ ਜਿਹੜਾ, ਉਹ 9 ਕਿਲੋ ਆ। ਅੱਗੇ ਕੋਈ ਚੰਗੀ ਵੀਰ ਦੀ ਕਾਰਗੁਜ਼ਾਰੀ ਰਹੂਗੀ, ਚੰਗੀ ਸੇਵਾ ਕਰ ਲੂਗਾ।
ਵਿਖਾਲਾ ਸੰਧੂ ਸਾਹਿਬ ਭਾਵੇਂ 11 ਕਿਲੋ ਦਾ ਹੀ ਹੋਵੇ,
ਆਹ ਕਰੋ ਚੈੱਕ ਜੀ,
ਤੜਫੀ ਜਾਂਦੀ।
ਆਹ ਲਓ ਜੀ, ਠੀਕ ਹੈ ਜੀ। ਸੋ ਸਪੇਸ ਵੰਡ ਬਹੁਤ ਵਧੀਆ ਦੋਸਤੋ ਆਪਸੀ ਥਣਾਂ ਦੀ, ਠੀਕ ਹੈ ਜੀ। ਸੋ 9 ਲੀਟਰ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਕੋਈ ਭਰਾ ਆਪਣੇ ਦੋ ਟਾਈਮ ਚੋ ਕੇ ਤਸੱਲੀ ਕਰ ਲੇ। ਬਹੁਤ ਸੋਹਣੀ ਫੇਸ ਕੁਆਲਿਟੀ, ਕੱਦ ਕੁੱਦ ਪੂਰਾ ਵੱਡਾ,
ਵਜਨ ਲੋਡ ਵਾਲੀ ਹੈ ਸੰਧੂ ਸਾਹਿਬ ਝੋਟੀ ਜਿੰਨੀ ਹੈਗੀ ਆ।
ਚੰਗੀ ਝੋਟੀ ਆ ਸੰਦੀਪ।
ਹਾਂਜੀ, ਬਹੁਤ ਜ਼ਿਆਦਾ ਖਰੀ ਸੰਧੂ ਸਾਹਿਬ।
ਤੇ ਇਹ ਸੰਦੀਪ ਕੀ ਕਰਦੇ ਆ ਡਿਮਾਂਡ ਵੀਰੇ ਦੀ?
ਮੁੱਲ ਇਹਦਾ ਆਪਾਂ ਬਿਲਕੁਲ ਅੱਜ ਜਾਇਜ਼ ਹੀ ਕਰਨਾ, ਮੁੱਲ ਕਰਦੇ ਇਹਦਾ 86,000 ਰੁਪਈਆ, 80,000 ਦੀ ਦੇ ਦਈਏ ਜੀ।
ਹਾਂ, 80,000 ਦੀ ਕਰ ਦਈਏ ਛੋਟ ਆਪਾਂ ਖੁੱਲਾ ਡੁੱਲਾ।
ਹਾਂਜੀ, 76,000 ਦੀ ਜਾਣ ਦੋ ਜੈਸ ਨੂੰ, 100 ਰੁਪਈਆ ਛੋੜ ਹੀ ਹੋਣੀ ਜੀ ਉਹਦੀ।
ਲਓ ਵੀ ਦੋਸਤੋ, 7 ਤੇ 6, 76,000 ਦੀ, ਠੀਕ ਆ ਜੀ।
76,000 ਦੀ, ਹਾਂਜੀ, 76,000 ਚ 100 ਰੁਪਈਆ ਛੋੜ ਹੀ ਕਰਨੀ ਸੰਧੂ ਸਾਹਿਬ ਆਪਾਂ।
ਲਓ ਦੋਸਤੋ, 76,000 ਦੀ ਜਿਹੜੀ ਇਹ ਝੋਟੀ ਮਿਲ ਜੂਗੀ, 76,000 ਦੇ ਵਿੱਚ ਦੋਸਤੋ ਇਹ ਝੋਟੀ ਮਿਲ ਜੂਗੀ।
ਬਾਕੀ ਇੰਨੇ ਦੀ ਬਾਹਰੋਂ ਨਹੀਂ ਮਿਲਣੀ ਸੰਧੂ ਸਾਹਿਬ ਆਪਾਂ ਨੂੰ ਵੀ।
ਸਾਰੇ ਭਰਾ ਜ਼ਰੂਰ ਤੁਸੀਂ ਗੌਰ ਕਰ ਲਿਓ।
ਦੂਜਾ ਸੂਆ ਸੰਧੂ ਸਾਹਿਬ ਬਹੁਤ ਜ਼ਿਆਦੀ ਅਜੇ ਕੰਨੀਆਂ ਜਵਾਨ ਕਰਨ ਦੇ ਛਿੱਗੀ ਹੁੰਦੀ ਜੀ, ਅਜੇ ਹੋਰ ਕੱਦ ਕਰੂਗੀ ਸੰਧੂ ਸਾਹਿਬ।
ਤੇ ਠੀਕ ਹੈ ਜੀ।
ਹਾਂਜੀ,
ਬਾਕੀ ਝੋਟੀ ਚੰਗੀ ਆ ਭਰਾਵੋ, ਕੱਦ ਕੁੱਦ ਵਾਲੇ ਪਾਸੇ ਕੋਈ ਭੁਲੇਖਾ ਨਹੀਂਗਾ। ਬਾਕੀ ਚੋਣ ਜਾਣ ਦੀ ਵੀ ਚੰਗੀ ਸਾਫ ਸੁਥਰੀ ਆ।
ਇੱਕ ਨੰਬਰ ਸੰਧੂ ਸਾਹਿਬ, ਭੂਰ ਛਿੱਟੇ ਦੀ ਫੁੱਲ ਆਪਣੀ ਗਰੰਟੀ, ਕੋਈ ਲਾਮਾ ਵੀਰ ਦੇ ਦੇ ਤੇ ਆਪਣੀ ਫੁੱਲ ਜ਼ਿੰਮੇਵਾਰੀ ਹੈ, ਪਿੱਛੇ ਭਾਰ ਦੀ ਵੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਲਓ ਦੋਸਤੋ, ਲੁੱਟ ਲਿਓ ਮੇਲਾ, ਠੀਕ ਆ ਜੀ। ਫੜ ਦੋ, ਫੜ ਦੋ ਜੀ। ਤੇ ਬਹੁਤ ਵਾਜਬ ਰੇਟ, ਜਾਇਜ਼ ਰੇਟ।
ਨਿੱਕੇ ਨਿੱਕੇ ਮੁੱਲ ਸੰਧੂ ਸਾਹਿਬ ਕੀਤੇ ਆ। ਜਰਸੀ ਵੈੜ ਆ ਗਈ ਸੰਧੂ ਸਾਹਿਬ, ਬਹੁਤ ਹੀ ਜ਼ਿਆਦਾ ਖਰੀ,
ਲਓ ਵੀ ਇੱਕ ਤੋਹਫਾ ਦਿਖਾਉਣੇ ਆ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਵੀ ਕਾਫੀ ਵੀਰਾਂ ਦੀ ਡਿਮਾਂਡ ਚੱਲਦੀ ਆ ਜਰਸੀ ਵੈੜ ਦੀ, ਤੇ ਜਰਸੀ ਵੈੜ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਸੋਹਣੀ ਆ, ਨਸਲ ਬਰੀਡ ਵੇਖੋ, ਚੈੱਕ ਕਰੋ। ਛੋਟਾ ਕੰਨ, ਬੂਥੀ ਬਿਲਕੁਲ ਛੋਟੀ ਆ, ਬੋਦੀ ਬਿਲਕੁਲ ਡੂੰਘਾਈ ਡੂੰਘੀ ਉਸੇ ਤਰ੍ਹਾਂ ਦੋਨਾਂ ਅੱਖਾਂ ਦੇ ਵਿੱਚ। ਆਹ ਵੇਖੋ ਜੀ, ਜਿਵੇਂ ਕਹਿੰਦੇ ਵੀਰ ਟੋਆ ਪੈਂਦਾ। ਆਹ ਲਓ,
ਤੇ ਬਾਕੀ ਠੰਡੀ ਧੀਰੀ ਵੀ ਸੰਧੂ ਸਾਹਿਬ ਇੰਨੀ ਜ਼ਿਆਦੀ ਵੀ ਗੱਲ ਹੀ ਛੱਡ ਦੋ। ਅਜੇ ਸੰਧੂ ਸਾਹਿਬ 10 ਦਿਨ ਰਹਿੰਦੇ ਰਹੇ ਸੂਣ ਚ, 10 ਦਿਨ ਅਜੇ ਆਰਾਮ ਨਾਲ ਲੈ ਜਾਣੀ ਜੀ।
10 ਕੁ ਦਿਨ ਲੈ ਜੂਗੀ।
ਆਹ ਵੇਖੋ।
ਲਓ ਵੀ ਦੋਸਤੋ, ਪੋਲੀ ਵੇਖੋ ਭਰਾ, ਵੇਖੋ ਆਉਂਦਾ, ਠੀਕ ਆ ਜੀ।
ਰੂ ਵਰਗਾ ਭਰਾ ਸੰਧੂ ਸਾਹਿਬ।
ਮਾੜਾ ਜਿਹਾ ਹੱਥ ਰੱਖਣ ਦੀ ਦੇਰ ਹੀ ਨਿਕਲਦਾ ਹੁੰਦਾ ਬਾਹਰ ਟੇਪਾ। ਲਓ ਜੀ ਸੰਦੀਪ, ਇਹ ਸੂਆ ਵੀਰ?
ਸੁਬਾ ਸੰਧੂ ਸਾਹਿਬ ਐਰ ਕੀ ਉਹਨਾਂ ਨੇ ਆਪਣਾ ਦੂਜਾ ਆਖਿਆ, ਚਾਹੇ ਕੋਈ ਤੀਜਾ ਵੀ ਮੰਨ ਲੇ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਚਾਹੇ ਦੂਜਾ ਚਾਹੇ ਤੀਜਾ ਮੰਨ ਲਿਓ, ਠੀਕ ਆ ਜੀ। ਬਾਕੀ ਰਿਐਲਿਟੀ ਦੇ ਵਿੱਚ ਸਾਰੇ ਵੀਰ ਤੁਸੀਂ ਜਾਣਕਾਰ ਜੇ, ਦੂਜੇ ਵੀ ਵੈਸੇ ਫੇਸ ਕੁਆਲਿਟੀ ਹੈ, ਤੀਜੇ ਵੀ ਮੰਨ ਕੇ ਕੋਈ ਵੀਰ ਲੈ ਜਾਊਗਾ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਬਾਕੀ ਢਾਂਚਾ ਇਸ ਵੈੜ ਦਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਜਿੱਦਾਂ ਕਿ ਨਾਰਮਲ ਆਪਾਂ ਵੈੜਾਂ ਦੇਖਦੇ ਹਾਂ, ਠੀਕ ਆ ਜੀ। ਮੀਡੀਅਮ ਹਾਈਟ ਦੇ ਵਿੱਚ ਆ, ਪਰ ਦੁੱਧ ਸੋਹਣਾ ਚਵਾ ਦੂਗੀ। ਇੱਕ ਦੋਸਤੋ ਛੋਟੀ ਜਰਸੀ ਹੁੰਦੀ ਆ ਬਿਲਕੁਲ, ਜਿਹੜੀ ਕੋਈ 8 9 7 ਲੀਟਰ ਵਾਲੀ, ਉਹਦੇ ਤੋਂ ਆਪਾਂ ਨਹੀਂ ਕਹਿੰਦੇ ਵੀ, ਆਪਾਂ ਫਿਰ ਵੀ ਕਹਿੰਦੇ ਵੀ ਨਾਰਮਲੀ ਚੰਗਾ ਦੁੱਧ ਚਵਾ ਦੂਗੀ ਕੋਈ।
ਸੰਧੂ ਸਾਹਿਬ ਪਹਿਲੇ ਸੰਧੂ ਸਾਹਿਬ 18 ਕਿਲੋ ਦੁੱਧ ਬੰਦਿਆਂ ਚ ਹੋਇਆ, ਚਲੋ ਆਪਾਂ 22 24 ਨਹੀਂ ਆਂਦੇ, ਐਰਕੀ 20 22 ਕੱਢ ਜੇ ਤੇ ਕੱਢ ਜੇ, ਜੇ ਚੰਗੀ ਸਾਂਭੀ ਕਿਸੇ ਵੀਰ ਨੇ।
ਠੀਕ ਆ ਜੀ।
ਹਾਂਜੀ।
ਆ ਲਓ ਜੀ ਸੰਦੀਪ ਵੀਰ, ਇੱਕ ਲੰਮਾ ਤੋਰ ਦਿਆ ਜੀ।
ਲਓ ਜੀ।
ਸੋ ਬਖਾਲਾ ਬਖੂਲਾ ਦੋਸਤੋ ਸੋਹਣਾ ਬਣਾ ਕੇ ਤਿਆਰ ਕੀਤਾ ਹੈ। ਉਮੀਦ ਕਰਦੇ ਹਾਂ ਵੀ 8-7 ਦਿਨਾਂ ਦੇ ਵਿੱਚ ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ। ਤੇ ਤਿੱਪ ਕੇ ਵੀ ਆਪਾਂ ਤੁਹਾਨੂੰ ਜਿਹੜੀ ਆ ਚੌਂ ਥਣਾਂ ਦੀ ਤਸੱਲੀ ਕਰਵਾਤੀ ਹੈ, ਠੀਕ ਹੈ ਜੀ। ਸੋ ਰੰਗ ਪ੍ਰਿੰਟ ਓਰੀਜਨਲ ਹੀ ਆ, ਜਿੱਦਾਂ ਆਪਾਂ ਇੱਕ ਨਾਰਮਲ ਜਰਸੀ ਵੈੜ ਦਾ ਦੇਖਦੇ ਹਾਂ। ਅੱਛਾ, ਪਿਛਲੇ ਸੂਬਿਆਂ ਦਾ ਸੰਦੀਪ ਕਿੰਨੀ ਕੁ ਦਿੱਤੀ ਸ਼ੈਲੀ ਉਹਨਾਂ ਨੇ ਵੀਰਾਂ ਨੇ?
18 ਕਿਲੋ ਦਾ ਰਿਕਾਰਡ ਸੰਧੂ ਸਾਹਿਬ ਰਿਹਾ, 18-19 ਕਿਲੋ ਦਾ ਨਾਰਮਲ ਸਾਂਭ ਤੇ।
ਹਾਂਜੀ, 18 19। ਠੀਕ ਹੈ ਜੀ।
ਹਾਂਜੀ, ਚੰਗੀ ਵੀਰ ਕੋਲ ਸਾਂਭੂ ਤੇ 20 ਕਿਲੋ ਦੁੱਧ ਪਾ ਦੂਗੀ ਸੰਧੂ ਸਾਹਿਬ।
ਹਾਂ,
ਅਜੇ ਬਹੁਤ ਜ਼ਿਆਦਾ ਬਣਨਾ ਜੀ, ਅਜੇ ਇਹਨੇ ਹਫਤਾ ਹੀ ਲੈ ਜਾਣਾ ਜੀ।
ਠੀਕ ਹੈ ਜੀ।
ਬਾਕੀ ਜੰਮੀ ਆ, ਨਿੱਗਰ ਆ ਜਿੰਨੀ ਹੈਗੀ ਸੰਧੂ ਸਾਹਿਬ।
ਲਓ ਦੋਸਤੋ, ਪਲੀ ਗੁਲੀ ਪੂਰੀ ਆ, ਹਾਈਟ ਮੀਡੀਅਮ ਆ ਦੋਸਤੋ, ਬੇਸ਼ੱਕ ਪਲੀ ਸਭੀ ਚੰਗੀ ਆ, ਠੀਕ ਆ।
ਹਾਂਜੀ।
ਬਾਕੀ ਤੋਰੇ ਤੂਰੇ ਤੋਂ ਤੁਸੀਂ ਨਾਰਮਲੀ ਦੇਖ ਹੀ ਲਿਆ, ਬਹੁਤ ਖੂਬਸੂਰਤ ਆ ਵੇਖੋ, ਠੀਕ ਆ। ਸੋ ਵੰਡ ਵੁੰਡ ਬਹੁਤ ਸੋਹਣੀ ਆਪਸੀ ਥਣਾਂ ਦੀ। ਤੇ ਇੱਥੋਂ ਇੱਕ ਵਾਰੀ ਥੋੜਾ ਜਿਹਾ ਘੁਮਾ ਲਿਆ ਵੀਰ ਸੰਦੀਪ, ਇਹਨੂੰ ਮੋੜ ਲਿਆ ਜੀ।
ਐਨੋ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਬੰਨ ਲਓ। ਹਾਂ, ਅੱਛਾ ਸੰਦੀਪ, ਕੀ ਮੁੱਲ ਆ?
ਬਾਕੀ ਢਿੱਲ ਵੇਖੋ ਸੰਧੂ ਸਾਹਿਬ ਕਿੰਨੀ।
ਚੰਗੀ ਹੈ, ਚੰਗੀ ਓਵਰਆਲ ਜਿੰਨੀ ਸਾਰੀ ਚੰਗੀ ਹੈ ਵੈੜ ਦੋਸਤੋ।
ਹਾਂਜੀ।
ਜਰਸੀ ਬਰੀਡ ਦੇ ਵਿੱਚ ਸੋ ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਆ ਤੇ ਜ਼ਰੂਰ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਸੋ 15 ਤੋਂ ਖੁੱਲੀ ਡੁੱਲੀ ਉੱਪਰ ਪਲੱਸ ਚੱਲਣ ਦੀ ਸੰਭਾਵਨਾ ਹੈ, ਜਿਹੋ ਜਿਹਾ ਥਣ ਭਾਂਡਾ ਇਹਦਾ। ਤੇ ਦੇਵਾਂਗੇ ਕਿੰਨੇ ਦੀ ਸੰਦੀਪ ਵੀਰ?
ਸੰਧੂ ਸਾਹਿਬ ਜੀ ਮੁੱਲ ਕਰਦੇ ਤਾਂ 75,000 ਰੁਪਈਆ, ਵੱਛੀ ਤੇ 75 ਦੀ ਹੈਗੀ ਆ, ਸੂਈ ਸਵਾਈ ਹੋਏ ਤਾਂ ਆਪਾਂ 20 ਕਿਲੋ ਦੁੱਧ ਬਣਾ ਕੇ ਦੇ ਸਕਦੇ ਹਾਂ 75,000 ਦੀ।
ਹੂੰ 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 ਹੂੰ
ਸੰਧੂ ਸਾਹਿਬ ਜੀ 70,000 ਦੀ ਦੇ ਦਈਏ ਮੈਂ ਦੇਣਾ।
70 ਦੀ ਨਹੀਂ, ਥੋੜਾ ਜਿਹਾ ਜ਼ਿਆਦਾ ਆਪਾਂ ਕਰੀਏ ਸੈੱਟ ਜਿਹਾ ਕੰਮ,
ਹਾਂਜੀ। 67,000 ਦੀ ਜਾਂਦੀ ਹੈ ਜੀ।
ਹੋਰ ਕਰ ਦਈਏ,
ਫਿਰ 66,000 ਦੀ ਜਾਣ ਦੋ, ਦੱਸੋ ਹੁਣ ਤੇ ਨਾ ਕਰੀਏ ਮੈਂ ਨਾ ਬਸ ਕਰੀਏ ਮੈਂ ਨਾ, ਜੇ ਕਰਾਉਣਾ ਜੀ ਫਿਰ 1000 ਹੋਰ ਲਾ ਦਿਓ।
ਬਸ ਕਰਕੇ ਵੇਖੋ ਸ਼ਾਹ ਨੂੰ ਕਿਤੇ ਰਗੜਾ ਰੁਗੜਾ ਵੱਜਦਾ ਫਿਰ ਬਸ ਕਰਦੇ ਆ।
65,000 ਦੀ ਸੰਧੂ ਸਾਹਿਬ ਜਾਣ ਦੋ, ਇਹ ਤੋਂ ਤਾਂ ਬਾਹਾਂ ਖੜੀਆਂ ਜੀ ਹੁਣ ਦੀ ਵਾਹ ਕੋਈ।
ਚਲੋ ਠੀਕ ਆ ਜੀ।
ਤਾਂ ਦੋਸਤੋ 65,000 ਦੀ ਜਿਹੜੀ ਇਹ ਮਿਲ ਜੂਗੀ, 65,000 ਦੀ।
100 ਰੁਪਿਆ ਛੋੜ ਹੀ ਹੋਣੀ ਸੰਧੂ ਸਾਹਿਬ, ਜਿਹੜੇ ਵੀਰ ਨੇ ਵੀ ਫੋਨ ਲਾਉਣਾ।
ਠੀਕ ਹੈ ਜੀ।
ਚਲੋ ਜੀ ਸਦਕੇ ਲਾਵੇ, ਬਾਕੀ 65,000 ਦੇ ਵਿੱਚੋਂ 100 ਰੁਪਿਆ ਛੋੜ ਹੋਊਗੀ।
ਸੋ 65,000 ਦੀ ਵੀਰਾਂ ਦਾ ਵੀ ਇਹ ਵੈੜ ਦੇ ਦਾਂਗੇ। ਬਾਕੀ ਦੋਸਤੋ ਇਹਦੇ 'ਚ ਵੀ ਕੁਆਲਿਟੀ ਆ ਵੀ 8-9 ਕਿਲੋ ਵਾਲੀ ਦੀ ਹੋਰ ਜਿਹੜੀ ਦੋਸਤੋ ਕ੍ਰਾਈਟੇਰੀਆ ਹੁੰਦਾ, ਠੀਕ ਆ ਜੀ।
ਹੈ ਪੰਜਾਬ ਵਾਲੀ ਸੰਧੂ ਸਾਹਿਬ, ਜਰਸੀ ਪੰਜਾਬ ਵਾਲੀ ਆ ਪਿਓਰ, ਦੂਜੀ ਜਰਸੀ ਨਹੀਂ ਕਿ ਹਿਮਾਚਲ ਵਾਲੀ ਨਹੀਂ ਗੀ, ਪੰਜਾਬ ਵਾਲੀ ਆ।
ਹਾਂ ਹਾਂਜੀ ਹਾਂਜੀ,
ਬਾਕੀ ਵੇਖੋ ਕਿਤਨਾ ਢਿੱਲ ਢਿੱਲ ਝੋਲੀ ਝਾਲੀ ਕਿੱਡੀ ਆ ਸੰਧੂ ਸਾਹਿਬ, ਅਜੇ ਬਹੁਤ ਜ਼ਿਆਦਾ ਬਣਦੀ ਆ ਜੀ ਥੱਲਿਓਂ।
ਬਿਲਕੁਲ ਜੀ ਬਿਲਕੁਲ। ਅਜੇ ਮੈਨੂੰ ਤਾਂ ਪੂਰਾ ਫਸਣਾ ਥੱਲਿਓ ਕਰਮ ਵਾਲੀ ਨੇ। ਬਿਲਕੁਲ।
ਬਾਕੀ ਚੰਗੇ ਰਿਕਾਰਡ ਵਾਲੇ ਘਰੋਂ ਲਈ ਆਪਾਂ, ਤੇ ਸਾਫ ਸੁਥਰੀ ਚੰਗੀ ਆ ਜਿੰਨੀ ਹੈਗੀ ਆ।
ਹਾਂ ਲਓ ਦੋਸਤੋ, ਜਿੰਨੀ ਵੀ ਆ ਪੂਰੀ ਕਰਮ ਵਾਲੀ ਸਾਫ ਸੁਥਰੀ ਆ, ਪਿੰਡੇ ਦੀ ਸਾਫ ਸੁਥਰੀ ਆ, ਨਿੱਗਰ ਪਿੰਡੇ ਦੇ ਵਿੱਚ, ਬਾਡੀ ਬੂਡੀ ਦੀ ਬੜੀ ਸਾਫ ਆ, ਥਣ ਦੇ ਵਿੱਚ ਬੜੀ ਸਾਫ ਸੁਥਰੀ ਆ। ਸੋ ਫੇਸ ਕੁਆਲਿਟੀ ਬਹੁਤ ਵਧੀਆ, ਠੀਕ ਆ ਜੀ। ਸੋ 65,000 ਦੇ ਵਿੱਚ ਇਹ ਮਿਲ ਜੂਗੀ। ਸੋ ਸਾਰੇ ਵੀਰ ਚਾਹਵਾਨ ਤੁਸੀਂ ਹੱਥ ਪਾ ਸਕਦੇ ਜੇ। ਰੇਟ ਪੜਤਾ ਬਿਲਕੁਲ ਜਾਇਜ਼ ਹੀ ਕਰਤਾ ਵੀਰ ਨੇ, ਬਾਕੀ ਅੱਗੋਂ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ। ਇੱਧਰ ਸੰਦੀਪ ਆਪਣੇ ਕੋਲ ਜਿਹੜੀ ਆਹ ਖੜੀ ਹੈ ਭਰਾ ਵੈੜ।
ਇਹ ਹੈਗੇ ਸੰਧੂ ਸਾਹਿਬ HF cross ਹੀ ਆ ਗਈ ਜੀ।
ਅੱਛਾ ਜੀ।
ਇਹਨੇ ਬਿਲਕੁਲ ਹਫਤਾ ਲਾਏ ਨਾ, ਜੰਮੀ ਹੋਈ ਵੀ ਬੜੀ ਆ, ਵਜਨ ਲੋਡ ਇਹਦਾ ਵੀ ਪੂਰਾ ਵਾ।
ਆਹ ਹੈ,
ਬਾਕੀ ਤਿੱਪਣ ਤੱਪਣ ਇਹ ਵੀ ਸੰਧੂ ਸਾਹਿਬ ਇੱਕ ਨੰਬਰ ਆ।
ਇਹ ਵੀ ਨਹੀਂ ਦਬਿੰਦੀ ਕਿਸੇ ਪਾਸਿਓਂ ਹੈ।
ਮੈਂ ਨਾ ਵੇਖੋ ਗੱਲ ਨਹੀਂ ਕੀ ਕਰਨ ਵਾਲੀ,
ਲੈ ਜੀ, ਆਹ ਲਓ ਜੀ, ਠੀਕ ਹੈ ਜੀ। ਆਹ ਲਓ ਜੀ, ਠੀਕ ਹੈ ਜੀ। ਸੋ ਚਾਰੇ ਥਣਾਂ ਦਾ ਤਿੱਪਣ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਚਾਰੇ ਥਣ ਵਰਤੇ, ਹਾਂ ਚਾਰੇ ਥਣ ਵਰਤੇ ਆ।
ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ ਸੰਧੂ ਸਾਹਿਬ। ਬਾਕੀ ਵਜਨ ਵੇਖੋ ਇਹਦਾ ਵੀ ਕਿੱਡਾ ਹੈ, ਕ੍ਰਾਸ ਆ।
ਹਾਂ ਲਓ ਵੀ ਕ੍ਰੋਸ ਆ, ਇਹ ਵੀ ਹੋਊਗੀ ਤੀਜਾ ਕੁ।
ਤੀਜਾ ਸੂਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਤੁਸੀਂ ਵੀ ਤੀਜਾ ਕੁ ਸੂਆ ਸੂਣ ਵਾਲੀ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ।
ਦੂਜੇ ਸੂਬੇ ਦਾ ਰਿਕਾਰਡ ਕੋਈ 20 ਕਿਲੋ ਦਾ ਦੱਸਿਆ ਸੰਧੂ ਸਾਹਿਬ ਉਹਨਾਂ ਆਪਾਂ।
ਕਿਤੇ ਨਾ ਕਿਤੇ ਕੋਈ HF ਤੇ ਸਾਹੀਵਾਲ ਦਾ ਕੋਈ ਵੀਰ ਕ੍ਰੋਸ ਮੰਨ ਸਕਦਾ। ਥਣ ਪੂਰੇ ਲੰਬੇ ਆ, ਝੋਲ ਝਾਲ ਬਹੁਤ ਆ ਦੋਸਤੋ। ਚੱਡਾ ਚੁੱਡਾ ਤੁਸੀਂ ਵੇਖੋ ਬਿਲਕੁਲ ਧੁੰਨ ਤੋਂ ਸ਼ੁਰੂਆਤ ਹੋ ਕੇ ਤੇ ਬੈਕ ਸਾਈਡ ਨੂੰ ਜਿਹੜਾ ਨਿਕਲ ਕੇ ਸਾਹਮਣੇ ਆਊਗਾ। ਦਿਨ ਇਹਦੇ ਵੀ ਮੈਨੂੰ ਲੱਗਦਾ ਵੀ ਉਹੀ ਆ ਹਫਤਾ ਖੰਡ ਹੈ।
ਹਫਤਾ ਸੰਧੂ ਸਾਹਿਬ ਲਾਏ ਨਾ, ਬਾਕੀ ਜੰਮੀ ਬੜੀ ਏ, ਲਹੂ ਵਾਲੀ ਬਹੁਤ ਜ਼ਿਆਦੀ ਆ, ਹਫਤਾ ਆਰਾਮ ਨਾਲ ਲੈ ਜੂਗੀ।
ਹਾਂ ਹਾਂ
ਠੰਡੀ ਧੀਰੀ ਬੜੀ ਹੈ ਜੀ। ਬਾਕੀ
ਲਓ ਦੋਸਤੋ, ਵੈੜਾਂ ਦੋਵੇਂ ਠੰਡੀਆਂ ਧੀਰੀਆਂ ਨੇ, ਸੀਲ ਸਲਾਗਾ, ਠੀਕ ਹੈ ਜੀ। ਬਾਕੀ ਰੇਟ ਪੜਤਾ ਵੀ ਇਹਦਾ ਪੁੱਛ ਲਾਂਗੇ ਆਪਾਂ ਵੀਰ ਤੋਂ। ਗੱਭਣ ਆ, ਠੀਕ ਹੈ ਜੀ, ਗੱਭਣ ਵੈੜ ਆ ਤੇ ਤਿੱਪ ਕੇ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਹੈ ਜੀ। ਸੋ ਅੱਗੇ ਦੁੱਧ ਜਿਹੜਾ ਦੋਸਤੋ, ਦੁੱਧ ਸੇਵਾ ਦਾ ਹੁੰਦਾ, ਹਰ ਵਾਰ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ।
ਦੁੱਧ ਸੰਧੂ ਸਾਹਿਬ ਜਿੰਨੀ ਕੋਈ ਸਾਂਭ ਲਊ ਓਨਾ ਹੀ ਕੱਢ ਦੂਗੀ ਵੈੜ। ਬਾਕੀ ਵੇਖੋ ਢਿੱਲ ਢੁੱਲ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ।
ਆਹ ਵੇਖੋ ਚੱਡਾ ਜੇ ਪੂਰਾ ਭਰਨਾ ਨੇ, ਤੇ ਠੰਡੀ ਧੀਰੀ ਕਿੱਡੀ ਆ ਵੇਖੋ, ਕੋਈ ਪਰਵਾਹ ਹੀ ਕੋਈ ਨਹੀਂ। ਦੇਖੋ।